ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਜੀ ਗੁਰਦਵਾਰਾ ਨਗੀਨਾ ਘਾਟ ਸਾਹਿਬ, ਗੁਰਦੁਆਰਾ ਹੀਰਾ ਘਾਟ ਸਾਹਿਬ। ਕਾਫੀ ਲੰਮਾ ਸਮਾਂ ਪੜਾਅ ਕਰਨ ਉਪਰੰਤ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਾਵਨ ਸਥਾਨ ਤੇ ਪੜਾਅ ਕੀਤਾ। ਇੱਥੇ ਹੀ ਸਤਿਗੁਰੂ ਜੀ ਦੀਵਾਨ ਸਜਾਉਂਦੇ ਅਤੇ ਸੰਗਤਾਂ ਦੂਰ ਦੂਰ ਤੋਂ ਆ ਕੇ ਸਤਿਗੁਰਾਂ ਜੀ ਦੇ ਦਰਸ਼ਨ ਕਰਦੀਆਂ ਅਤੇ ਸਤਿਗੁਰਾਂ ਜੀ ਨੂੰ ਆਪਣੀਆਂ ਭੇਟਾਵਾਂ ਅਰਪਣ ਕਰਦੀਆਂ। ਇੱਕ ਦਿਨ ਇੱਕ ਸਿੱਖ ਨੇ ਸਤਿਗੁਰਾਂ ਜੀ ਨੂੰ ਇੱਕ ਨਗੀਨਾ ਭੇਟ ਕੀਤਾ। ਆਓ ਆਪਾਂ ਗੁਰਦਵਾਰਾ ਨਗੀਨਾ ਘਾਟ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ ਤੇ ਇੱਥੋਂ ਦੇ ਇਤਿਹਾਸ ਬਾਰੇ ਜਾਣਦੇ ਹਾਂ ਜੀ। ਵਣਜਾਰੇ ਸਿੱਖ ਨੇ ਅਤੀ ਸਰਧਾ ਪ੍ਰੇਮ ਦੇ ਨਾਲ ਸਤਿਗੁਰਾਂ ਜੀ ਨੂੰ ਇੱਕ ਕੀਮਤੀ ਨਗੀਨਾ ਭੇਟ ਕੀਤਾ ਅਤੇ ਸਤਿਗੁਰਾਂ ਜੀ ਨੇ ਇਹ ਨਗੀਨਾ ਨਾਲ ਹੀ ਵਗਦੀ ਗੋਦਾਵਰੀ ਨਦੀ ਦੇ ਵਿੱਚ ਸੁੱਟ ਦਿੱਤਾ ਅਤੇ ਇਹ ਵਣਜਾਰਾ ਸਿੱਖ ਇਹ ਦੇਖ ਕੇ ਕਿ ਸਤਿਗੁਰਾਂ ਜੀ ਨੇ ਕੀਮਤੀ ਨਗੀਨਾ ਗੋਦਾਵਰੀ ਨਦੀ ਦੇ ਵਿੱਚ ਸੁੱਟ ਦਿੱਤਾ ਹੈ, ਮਨ ਹੀ ਮਨ ਦੇ ਵਿੱਚ ਨਾਰਾਜ਼ ਵੀ ਹੋਇਆ ਅਤੇ ਮਨ 'ਚ ਵਿਚਾਰ ਕਰਨ ਲੱਗਿਆ, ਮੈਂ ਤਾਂ ਬਹੁਤ ਕੀਮਤੀ ਨਗੀਨਾ ਸਤਿਗੁਰਾਂ ਜੀ ਨੂੰ ਭੇਟ ਕੀਤਾ ਸੀ, ਸਤਿਗੁਰਾਂ ਜੀ ਨੇ ਮੇਰੇ ਸਤਿਕਾਰ ਦੀ ਕਦਰ ਨਹੀਂ ਕੀਤੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਵਣਜਾਰੇ ਸਿੱਖ ਦੇ ਮਨ ਦੀ ਸੋਚ ਨੂੰ ਜਾਣ ਲਿਆ। ਸਤਿਗੁਰਾਂ ਜੀ ਨੇ ਬਚਨ ਕੀਤਾ, ਜਾ ਭਾਈ ਸਿੱਖਾ, ਗੋਦਾਵਰੀ ਨਦੀ ਦੇ ਵਿੱਚੋਂ ਆਪਣਾ ਪਛਾਣ ਕੇ ਹੀਰਾ ਚੁੱਕ ਲੈ। ਜਦੋਂ ਵਣਜਾਰੇ ਸਿੱਖ ਨੇ ਗੋਦਾਵਰੀ ਨਦੀ ਦੇ ਵਿੱਚ ਨਿਗਾਹ ਮਾਰੀ, ਦੇਖਿਆ ਉਸ ਤੋਂ ਵੀ ਵੱਧ ਕੀਮਤੀ ਨਗੀਨੇ ਗੋਦਾਵਰੀ ਨਦੀ ਦੇ ਵਿੱਚ ਪਏ ਹਨ ਅਤੇ ਲਾਲ ਜਵਾਹਰ ਬੜੇ ਕੀਮਤੀ ਪਏ ਹਨ। ਤਾਂ ਉਸ ਵਣਜਾਰੇ ਸਿੱਖ ਦਾ ਮਨ ਦਾ ਹੰਕਾਰ ਟੁੱਟ ਗਿਆ ਅਤੇ ਸਤਿਗੁਰਾਂ ਜੀ ਦੇ ਚਰਨਾਂ ਤੇ ਢਹਿ ਪਿਆ।
ਇਸੇ ਹੀ ਪਾਵਨ ਸਥਾਨ ਤੋਂ ਸਤਿਗੁਰਾਂ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਸਾਡਾ ਇਸੇ ਨੰਦੇੜ ਸਾਹਿਬ ਦੀ ਧਰਤੀ ਤੇ ਸਤਯੁਗੀ ਤਪ ਸਥਾਨ ਹੈ। ਤਾਂ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਸਾਨੂੰ ਉਸ ਪਾਵਨ ਤਪ ਸਥਾਨ ਦੇ ਦਰਸ਼ਨ ਕਰਵਾਓ ਜੀ। ਤਾਂ ਸਤਿਗੁਰਾਂ ਜੀ ਨੇ ਇਸ ਸਥਾਨ ਤੋਂ ਇੱਕ ਆਪਣਾ ਤੀਰ ਛੱਡਿਆ ਅਤੇ ਬੇਨਤੀ ਕੀਤੀ, ਕਿਹਾ ਕਿ ਜਿੱਥੇ ਇਹ ਤੀਰ ਜਾ ਕੇ ਡਿੱਗੇਗਾ ਉੱਥੇ ਸਾਡਾ ਸਤਯੁਗ ਦਾ ਤਪ ਸਥਾਨ ਹੋਵੇਗਾ। ਇਹ ਤੀਰ ਇੱਕ ਮੁਸਲਮਾਨ ਦੀ ਥਾਂ ਤੇ ਜਾ ਡਿੱਗਾ, ਜਿੱਥੇ ਅੱਜ ਹੁਣ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਬਣਿਆ ਹੋਇਆ ਹੈ। ਇਹ ਸਤਿਗੁਰਾਂ ਜੀ ਦਾ ਸਤਯੁਗ ਦੇ ਸਮੇਂ ਦਾ ਤਪ ਸਥਾਨ ਹੈ। ਇਹ ਸੀ ਅੱਜ ਦਾ ਇਸ ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਇਤਿਹਾਸ। ਅਗਲੀ ਵੀਡੀਓ ਦੇ ਵਿੱਚ ਹੋਰ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਜੀ। ਸਾਡੇ ਚੈਨਲ ਆਓ ਜੀ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।